ਬਡੇ ਮਾਨਜੋਗ ਸੀਐਮ ਸਾਹਿਬ ਵੱਲੋਂ ਜਿਹੜੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਆਪਰੇਸ਼ਨ ਪਰਹਾਰ ਵੀ ਚੱਲ ਰਿਹਾ ਪੰਜਾਬ ਜਿਵੇਂ ਕੱਲ ਦਾ ਉਹਦੇ ਵਿੱਚ ਦੋ ਬੜੇ ਇੰਪੋਰਟੈਂਟ ਸਮਗਲਰਸ ਜਿਹੜੇ ਕਰਾਸ ਬਾਰਡਰ ਅਕ੍ਰਾਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਜਿਹੜੇ ਵੈਪਨਸ ਹੈ ਉਹਨਾਂ ਨੂੰ ਸਮਗਲ ਕਰ ਰਹੇ ਸੀ ਔਰ ਇਧਰ ਰੀਸੀਵ ਕਰਕੇ ਉਹਨਾਂ ਨੂੰ ਡਿਸਟ੍ਰੀਬਿਊਟ ਕਰਨ ਦਾ ਕੰਮ ਕਰ ਰਹੇ ਸੀ ਉਹ ਅਸੀਂ ਅरेस्ट ਕੀਤੇ ਐ ਤੇ 6 ਸਫਿਸਟੀਕੇਟਿਡ ਜਿਹੜੇ ਲੀਥਲ ਵੈਪਨ ਨੇ ਉਹ ਰਿਕਵਰ ਕੀਤੇ ਗਏ ਐ ਇਹ ਚ 9mm ਬਲੌਕ ਜਿਹੜੇ ਹੈਗੇ 2 ਨੇ ਔਰ 4 0.304 ਦੇ ਸੁੱਦੇ ਜਿਹੜੇ ਦੋਨੋਂ ਸਮਗਲਰ ਫੜੇ ਗਏ ਐ ਕ੍ਰਾਸ ਬਾਰਡਰ ਉਹ ਹੈਗੇ ਗੁਰਪ੍ਰੀਤ ਕੋਪੀ ਰਤੋਕੇ ਖੇਮ ਕਰਨ ਤਰਨਤਨ 22 ਸਾਲ ਦਾ ਹੈਗਾ ਖੇਤੀਬਾੜੀ ਦਾ ਕੰਮ ਕਰਦਾ ਔਰ ਇਹਦੀ ਜਿਹੜਾ ਕਾਫੀ ਆਪਾਂ ਸਮਝੇ ਇਕਨੋਮਿਕਲੀ ਬਹੁਤਾ ਉਹ ਨਹੀਂ ਹੈ ਪਰ 22 ਸਾਲ ਦੀ ਉਮਰ ਹੈ ਅਗੇਨ ਯੰਗਸਟਰ ਦਾ ਐਂਗਲ ਵਿੱਚ ਆਉਂਦਾ surjit singh chela colony pikki pind taran tar ਇਹ 35 ਸਾਲ ਦਾ ਤੇ ਪੁਰਾਣਾ ਇੱਕ ਮੁਕੱਦਮਾ ਹੀਰੋਇਨ ਦਾ ਦਰਜ ਹੈ pikki pind ਥਾਣੇ ਤਰਨਤਾਰ ਦੀ ਬੇਸਿਕਲੀ ਇਹ ਦੋਨੋਂ ਜਿਹੜੇ ਬੰਦੇ ਹੈ ਇਹ ਜੁੜੇ ਹੋਏ ਸੀ ਪਾਕ ਪੇ ਸਮਗਲਰ ਤੇ ਹੈਂਡਲਰਸ ਨਾਲ ਔਰ ਆਰਗੇਨਾਈਜ਼ ਕ੍ਰਾਈਮ ਵਾਸਤੇ ਯੰਗਸਟਰਸ ਵਾਸਤੇ ਇਹ ਇਹ ਜਿਹੜੇ ਵੈਪਨਸ ਨੇ ਮੰਗਵਾ ਕੇ ਅਕੇ ਡਿਸਟ੍ਰੀਬਿਊਟ ਕਰਦੇ ਸੀ ਜੇ ਆਪਾਂ ਨਿਗਾਹ ਮਾਰੀਏ ਤਾਂ ਬੇਸਿਕਲੀ ਜੇ ਆਰਗਨਾਈਜ਼ਡ ਕ੍ਰਾਈਮ ਨੂੰ ਪਰਫੁੱਲਤ ਕਰਨ ਦੇ ਵਿੱਚ ਸਭ ਤੋਂ ਵੱਡਾ ਰੋਲ ਵੈਪਨਸ ਦਾ ਹੀ ਹੁੰਦਾ ਜਦੋਂ ਸਵੇਸੀ ਕਿਤੇ ਜਾਂ ਲੀਟਲ ਵੈਪਨ ਬੰਦੇ ਕੋ ਪਹੁੰਚ ਜਾਂਦਾ ਤਾਂ ਹੋਰ ਉਹਨਾਂ ਦੇ ਜਿਹੜੀ ਹੈ ਸਟ੍ਰਾਈਕ ਪਾਵਰ ਵੱਧ ਜਾਂਦੀ ਹੈ ਔਰ ਇਹਦੇ ਚ ਜਿਹੜੀ ਸਭ ਤੋਂ ਪਹਿਲਾਂ ਸਾਡੇ ਸੀਆਈਏ ਸਟਾਫ ਦੇ ਇੰਸਪੈਕਟਰ ਮੋਹਲਕਦੀਪ ਤੋਂ ਉਹਨਾਂ ਦੀ ਟੀਮ ਨੇ ਇਸ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਜਿਹੜਾ ਅੰਜਾਮ ਦਿੱਤਾ ਔਰ ਪਹਿਲਾਂ ਗੁਰਪ੍ਰੀਤ ਕੋਪੀ ਨੂੰ ਫੜਿਆ ਜਿਹੜਾ ਰਤੋ ਕੇ ਖਿੰਮ ਕਰਨ ਦਾ ਇਹ ਤੋਂ ਚਾਰ ਸਫਿਸਟੀਕੇਟਡ ਵੈਪਨ ਮਿਲੇ 0.30 ਬੋਰ ਦਾ ਇੱਕ ਤਿੰਨ ਤੇ ਇੱਕ 1.9 ਐਮ ਐਮ ਗਲੌਕ ਉਸ ਤੋਂ ਬਾਅਦ ਜੀ ਸਸਟੇਨਡ ਇੰਟਰੋਗੇਸ਼ਨ ਤੋਂ ਬਾਅਦ ਦੂਜਾ ਜਿਹੜਾ surjeet ਆ ਉਹ ਫੜਿਆ ਗਿਆ ਇਹ ਤੋਂ ਦੋ ਹੋਰ ਸਫਿਸਟੀਕੇਟਡ ਇੱਕ ਗਲੌਕ ਤੇ ਇੱਕ ਕੀ ਬੋਰ ਦਾ ਪਿਸਟਲ ਜਿਹੜਾ ਪਾਕਿਸਤਾਨ ਤੋਂ ਭੇਜਿਆ ਗਿਆ ਸੀ ਸਪਗਲਰਾਂ ਹੀ ਉਹ ਇਹ ਤੋਂ ਰਿਕਵਰ ਹੋਏ ਨੇ ਮੈਂ ਇਹ ਸਮਝਦਾ ਕਿ ਇਤਨਾ ਬਹੁਤ ਵੱਡੀ ਜਿਹੜੀ ਹੈ ਸੈਟਬੈਕ ਮਿਲਦੀ ਹੈ ਕਿ ਕਿਉਂਕਿ ਇਹ ਜਿਹੜੇ ਵੈਪਨ ਫੜੇ ਜਾਂਦੇ ਨੇ ਇੱਧਰ ਔਰ ਉਹਨਾਂ ਦਾ ਨੈਟਵਰਕ ਦਾ ਜਿਹੜਾ ਅੱਜ ਫੀਡ ਫੀਡਿੰਗ ਚੈਨਲ ਹੈ ਉਹ ਡਿਸਮੈਂਟਲ ਹੁੰਦਾ ਤੇ ਇਹਦੇ ਵਿੱਚ ਮੈਂ ਤੁਹਾਡੇ ਨਾਲ ਹੋਰ ਵੀ ਸ਼ੇਅਰ ਕਰਨਾ ਚਾਹੁੰਦਾ ਪਿਛਲੇ ਸਾਲ ਵੀ ਕਮਿਸ਼ਨਰ ਪੁਲਿਸ ਅੰਮ੍ਰਿਤ ਸਰ ਨੇ ਬਹੁਤ ਵੱਡੀਆਂ ਰਿਕਵਰੀਆਂ ਕੀਤੀਆਂ ਸੀ ਔਰ ਸਾਰੇ ਕ੍ਰਾਸ ਬਾਰਡਰ ਨੈਟਵਰਕਸ ਸਮੈਸ਼ ਕੀਤੇ ਗਏ ਸੀ ਕੱਲ ਵੀ ਜਿਹੜਾ ਆਪਰੇਸ਼ਨ ਪਰਹਾਰ ਕੀਤਾ ਗਿਆ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਉਹਦੇ ਚ 116 ਦੋਸ਼ੀ ਅਸੀਂ ਕੱਲ ਫੜੇ ਸੀ ਕਮਿਸ਼ਨਰ ਪੁਲਿਸ ਅੰਮ੍ਰਿਤ ਸਰ ਇੱਕ ਦਿਨ ਦੇ ਵਿੱਚ ਜਿਹੜੇ ਕਿ ਇੰਪੋਰਟੈਂਟ ਕਰਾਈਮਸ ਔਰ ਜਿਹੜੇ ਸੈਂਸੇਸ਼ਨਲ ਕਰਾਈਮ ਔਰ ਜਿਹੜੇ ਗੈਂਗਸਟਰਾਂ ਦੇ ਨਾਲ ਰਿਲੇਟਡ ਉਹਨਾਂ ਦੇ ਅਸੋਸੀਏਟਸ ਤੇ ਜਿੱਥੇ ਉਹਨਾਂ ਦੇ ਜਿਹੜੇ ਨੇੜੇ ਦੇ ਸਾਥੀ ਨੇ ਉਹ ਉਹਨਾਂ ਦੀ ਜਿਹੜੀ ਆ ਉਹਨੂੰ ਅਵੇਟ ਕਰਦੇ ਸੀ ਕਰਾਈਮ ਨੂੰ ਸ਼ਹਿਦ ਦਿੰਦੇ ਸੀ ਟਾਰਗੇਟਸ ਦੱਸਦੇ ਸੀਗੇ ਔਰ ਕਿਸੇ ਤਰ੍ਹਾਂ ਦੀ ਵੀ ਲੌਜਿਸਟਿਕ ਸਪੋਰਟ ਜਿਹੜੀ ਆ ਉਹ ਪ੍ਰੋਵਾਈਡ ਕਰਦੇ ਸੀ ਤੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੀ ਰਹਿਨਮਾਈ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਨੇ ਗੁਰਪਤਾਬ ਸੋਤਾ ਜੀ ਹਰਮਿੰਦਰ ਸਾਡੇ ACP ਇਨਵੈਸਟੀਗੇਸ਼ਨ ਤੇ ਮੋਲਕਦੀਪ ਤੇ ਉਹਨਾਂ ਦੀ ਟੀਮ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਬਹੁਤ ਵਧੀਆ ਆਪਰੇਸ਼ਨ ਇਹਨਾਂ ਨੇ ਕੀਤਾ ਔਰ ਇਹਦੇ ਤੇ ਫਾਈਨੈਂਸ਼ੀਅਲ ਐਂਗਲ ਬੜਾ ਇੰਪੋਰਟੈਂਟ ਉੱਪਰ ਗਿਆ ਉਹਤੇ ਵੀ ਅਸੀਂ ਕੰਮ ਕਰਾਂਗੇ